ਸੀਵਰੇਜ ਪਾਈਪਲਾਈਨ ਦਾ ਉਦਘਾਟਨ ਕਰਨਾ ਸੀ ਜੈਤੋ ਦੇ ਮਾਣਯੋਗ MLA ਅਮੋਲਕ ਸਿੰਘ ਨੇ। ਉਦਘਾਟਨ ਕਰਨ ਤੋਂ ਪਹਿਲਾਂ ਹੀ ਲੋਕਾਂ ਨੇ ਪੱਥਰ ਜਿਹੜਾ ਨੀਂਹ ਪੱਥਰ ਰੱਖਿਆ ਸੀ ਉਸ ਨੂੰ ਤੋੜ ਦਿੱਤਾ। ਤੁਹਾਨੂੰ ਤਰੀਕ ਦਿਖਾ ਦਈਏ, ਉੱਤੇ ਲਿਖੀ ਹੈ ਸੱਤ ਗਿਆਰਾਂ ਦੋ ਹਜ਼ਾਰ ਚੌਵੀ ਨੂੰ ਮਾਣਯੋਗ ਅਮੋਲਕ ਸਿੰਘ MLA ਹਲਕਾ ਜੈਤੋ ਨੇ ਨੀਂਹ ਪੱਥਰ ਦਾ ਜਿਹੜਾ ਯਾਨੀ ਕਿ ਉਦਘਾਟਨ ਕਰਨਾ ਸੀ। ਉਦਘਾਟਨ ਕਰਨ ਤੋਂ ਪਹਿਲਾਂ ਹੀ ਨੀਂਹ ਪੱਥਰ ਨੂੰ ਤੋੜ ਦਿੱਤਾ। ਆਹ ਤਸਵੀਰਾਂ ਤੁਹਾਨੂੰ ਜੈਤੋ ਦੇ ਬਰਗਾੜੀ ਦੀਆਂ ਦਿਖਾ ਰਹੇ ਹਾਂ। ਜ਼ਿਲ੍ਹਾ ਫਰੀਦਕੋਟ ਦਾ ਇਹ ਪਿੰਡ ਆ। ਇਧਰਲੇ ਪਾਸੇ ਦਿਖਾ ਦਈਏ ਸੀਵਰੇਜ ਲਈ ਵੱਡੇ ਵੱਡੇ ਡੱਗ ਬਣੇ ਹੋਏ ਆ। ਇਹਨਾਂ ਦਾ ਜਿਹੜਾ ਪਾ- ਪਾਣੀ ਆ ਸੀਵਰੇਜ ਦਾ, ਉਹ ਪਾਈਪਲਾਈਨ ਦਾ ਜਾਣੀ ਕਿ ਉਦਘਾਟਨ ਕਰਨਾ ਸੀ, ਪਾਈਪਲਾਈਨ ਪਾਈ ਹੋਈ ਆ। ਇਹਦਾ ਉਦਘਾਟਨ ਕਰਨ ਤੋਂ ਪਹਿਲਾਂ ਨੇ ਪਤਾ ਨਹੀਂ ਕਿਸੇ ਸ਼ਰਾਰਤੀ ਅਨਸਰ ਨੇ ਤੋੜਤਾ ਜਾਂ ਕੀ ਵਜ੍ਹਾ, ਹਵਾ ਨਾਲ ਡਿੱਗ ਪਿਆ ਜਾਂ ਕਿਸੇ ਤਰ੍ਹਾਂ ਹਨੇਰੀ ਨਾਲ ਡਿੱਗ ਪਿਆ। ਜਾਣਕਾਰੀ ਵੀ ਲਵਾਂਗੇ। ਸਾਡੇ ਕੋਲੇ ਆਮ ਆਦਮੀ ਪਾਰਟੀ ਦੇ ਇੱਥੇ ਬਾਈ ਜੀ ਖੜੇ ਨੇ, ਉਹਨਾਂ ਤੋਂ ਵੀ ਜਾਣਕਾਰੀ ਲਵਾਂਗੇ, ਸਾਰੀ ਜਾਣਕਾਰੀ ਲਵਾਂਗੇ ਨੇ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਕੀ ਆਪਣਾ ਜੀ?
ਮੇਰਾ ਨਾਮ ਕੇਵਲ ਕ੍ਰਿਸ਼ਨ ਸ਼ਰਮਾ ਜੀ, ਬਲਾਕ ਪ੍ਰਧਾਨ ਆਮ ਆਦਮੀ ਪਾਰਟੀ ਬਰਗਾੜੀ।
ਬਰਗਾੜੀ।
ਹਾਂਜੀ।
ਜਿਹੜਾ ਨੀਂਹ ਪੱਥਰ ਅਮ, ਉਦਘਾਟਨ ਕਰਨ ਤੋਂ ਪਹਿਲੇ ਤੋੜਤਾ, ਵਜ੍ਹਾ ਕੀ, ਕਾਰਨ ਕੀ ਹੈ?
ਬਈ ਇਹਦਾ ਕੁਛ ਵੀ ਨਹੀਂ ਕਹਿ ਸਕਦੇ, ਕਿਸੇ ਸ਼ਰਾਰਤੀ ਅਨਸਰ ਦਾ ਹੀ ਕੰਮ ਹੈ, ਆਪਾਂ ਕਿਸੇ ਨੂੰ ਟਿਕ ਨਹੀਂ ਕਰ ਸਕਦੇ ਕਿਉਂਕਿ ਹਵਾ ਵਾਲਾ ਤਾਂ ਕੰਮ ਹੀ ਕੋਈ ਨਹੀਂ, ਕਿਉਂਕਿ ਚਾਰ ਦਿਨ ਪਹਿਲਾਂ ਇੱਟਾਂ ਲਾਈਆਂ ਗਈਆਂ, ਸੀਮੈਂਟ ਦੇ ਵਿੱਚ ਪਿਓਰ ਬਿਲਕੁਲ ਸੈੱਟ ਸੀ।
ਹੂੰ। ਹੂੰ।
ਰਾਤੀ ਗਿਆਰਾਂ ਵਜੇ ਮੈਂ ਚੈੱਕ ਕਰਕੇ ਗਿਆ, ਮੁੰਡਾ ਵੀ ਚੈੱਕ ਕਰਕੇ ਗਿਆ।
ਹੂੰ।
ਜਿਹੜਾ ਇਹ ਤੁਸੀਂ ਦੇਖ ਰਹੇ ਆ ਸਾਹਮਣੇ ਡਿੱਗ ਬਣੇ ਆ, ਚਾਰ ਧਾਮਾਂ ਸਾਡੇ ਗੁਰਦੁਆਰਾ, ਮੰਦਿਰ, ਸ਼ਮਸ਼ਾਨ ਘਾਟ ਤੇ ਆਪਣਾ ਡੇਰਾ, ਚਾਰਾਂ ਧਾਮਾਂ ਦੇ ਵਿਚਾਲੇ ਇਹ ਛੱਪੜ ਪੈਂਦਾ, ਜਿਹੜਾ ਕਿ ਅੱਜ ਤੋਂ ਦੋ ਮਹੀਨੇ ਪਹਿਲਾਂ ਬਹੁਤ ਬੁਰਾ ਹਾਲ ਸੀ।
ਹੂੰ। ਹੂੰ। ਹੂੰ।
MLA ਸਾਹਿਬ ਦੇ ਸਦਕਾ ਅਸੀਂ ਇਹ ਪਾਈਪਲਾਈਨ ਪਾਈ, ਜਿਹੜਾ ਕਿ ਤਕਰੀਬਨ ਪੰਦਰਾਂ ਤੋਂ ਅਠਾਰਾਂ ਲੱਖ ਦਾ ਪ੍ਰੋਜੈਕਟ ਹੈ।
ਹੂੰ। ਹੂੰ।
ਇੱਥੋਂ ਲੈ ਕੇ ਡਰੇਨ ਤੱਕ ਅਸੀਂ ਪਾਈਪਲਾਈਨ ਆਪਦੇ ਹੱਥੀਂ ਦੋ ਮਹੀਨੇ ਜਦੋਜਹਿਦ ਨਾਲ ਪਵਾਈ ਹੈ ਇਹ।
ਹੂੰ।
ਪਰ ਕਿਸੇ ਨੇ ਪਤਾ ਨਹੀਂ ਕਿਉਂ ਕੀਤਾ, ਜਿਹੜੇ ਦੂਜੇ ਅਸੀਂ ਨੀਂਹ ਪੱਥਰ ਰੱਖੇ ਹੋਏ ਆ ਹੋਰ ਸਾਈਡਾਂ ਤੇ, ਉੱਥੇ ਨਹੀਂ ਕੋਈ ਇਹ ਘਟਨਾ ਘਟੀ, ਕੱਲਾ ਇਸੇ ਨੇ ਕਿਉਂ?
ਹੂੰ। ਹੂੰ।
ਚਾਹੇ ਤਾਂ ਕੋਈ ਇਹ ਚਾਹੁੰਦਾ ਵੀ ਗੁਰਦੁਆਰਾ ਸਾਹਿਬ ਹੈ, ਸ਼ਮਸ਼ਾਨ ਘਾਟ ਹੈ, ਮੰਦਿਰ ਹੈ, ਇਹਨਾਂ ਦੇ ਵਿੱਚ ਗੰਦਗੀ ਹੋਣੀ ਚਾਹੀਦੀ ਹੈ।
ਹੂੰ।
ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ।
ਜੀ ਜੀ।
ਇਹ ਉਹਦੀ ਸੋਚ ਹੈ ਬੰਦੇ ਜਿਹਨੇ ਵੀ ਜੋ ਇਹ ਮਾਨਸਿਕਤਾ ਦੇ ਤੌਰ ਤੇ ਜੋ ਵੀ ਕੀਤਾ।
ਹੂੰ। ਜੀ ਜੀ। ਇੱਕ ਇਹ ਜਿਹੜੀ ਇਹ ਗ੍ਰਾਂਟ ਤੁਹਾਡੀ ਸਰਕਾਰ ਵੱਲੋਂ ਆਈ ਹੋਈ ਸੀ?
ਜੀ, MLA ਸਾਹਿਬ ਨੇ, ਮੁਲਕ ਨੇ ਇਹ ਗ੍ਰਾਂਟ ਦਵਾਈ ਹੈ।
ਦਵਾਈ। ਇਹ ਵੀ ਦੱਸਣ ਚ ਆ ਰਿਹਾ ਵੀ ਇਹ ਗ੍ਰਾਂਟ ਸਰਕਾਰ ਨੇ ਨਹੀਂ ਦਿੱਤੀ, ਇਹ ਪੰਚਾਇਤੀ ਪੈਸਾ।
ਨਹੀਂ ਨਹੀਂ, ਜਿਹੜੀ-
ਤੁਹਾਡੀ ਪੰਚਾਇਤ ਕੋਲੇ ਕਾਫੀ ਜਾਣੀ ਕਿ ਜ਼ਮੀਨ ਆ, ਉਹਦਾ ਠੇਕੇ ਦਾ ਪੈਸਾ ਜਿਹੜਾ ਤੁਹਾਡੇ ਕੋਲੇ ਪਿਆ ਸੀ ਪੁਰਾਣਾ।
ਨਹੀਂ ਨਹੀਂ, ਇਹਦੇ ਵਿੱਚ ਪਤਾ ਕੀ ਹੈ, ਜਿਹੜੀ ਜ਼ਮੀਨ ਹੈ, ਜ਼ਮੀਨ ਦਾ ਠੇਕਾ ਜਿਹੜਾ ਕਿ ਇਹਨਾਂ ਚੀਜ਼ਾਂ ਤੇ ਅਸੀਂ ਨਹੀਂ ਵਰਤ ਸਕਦੇ ਹੁੰਦੇ, ਉਹ ਜਾਣੀ ਕਿ ਅਲੱਗ ਹੋਰ ਚੀਜ਼, ਜਿਵੇਂ ਮੋਟਰ ਖਰਾਬ ਹੋ ਗਈ ਕੱਲ੍ਹ ਨੂੰ ਬਾਈ ਚਾਂਸ, ਠੀਕ ਹੈ, ਕਿਸੇ ਇਹਨਾਂ ਚੀਜ਼ਾਂ ਤੇ ਅਸੀਂ ਪੈਸਾ ਵਰਤ ਸਕਦੇ ਹਾਂ।
ਹੂੰ। ਹੂੰ।
ਜਿਹੜਾ ਇਹ ਚੀਜ਼ ਹੈ, ਇਹ ਗ੍ਰਾਂਟ ਚੋਂ ਆਇਆ ਹੋਇਆ, ਇਹ ਤਾਂ ਪੈਸਾ ਹੁਣ ਤਾਂ ਇਸ਼ੂ ਹੈ।
ਕਿੰਨਾ ਪੈਸਾ ਆਇਆ ਹੋਇਆ ਜੀ?
ਇਹ ਤਕਰੀਬਨ ਪੰਦਰਾਂ ਤੋਂ ਪਲੱਸ ਆਇਆ ਕੁਛ।
ਪੰਦਰਾਂ ਲੱਖ?
ਹਾਂਜੀ।
ਜੀ, ਕਿੰਨੇ ਕਿਲੋਮੀਟਰ ਪਈ ਹੈ ਪਾਈਪ ਲੰਬੀ ਇਹ?
ਇਹ ਇੱਥੋਂ ਤਕਰੀਬਨ ਢਾਈ ਤੋਂ ਤਿੰਨ ਕਿਲੋਮੀਟਰ ਹੋਊਗੀ, ਢਾਈ ਕਿਲੋਮੀਟਰ ਹੋਊ ਬੜੇ ਆਰਾਮ ਨਾਲ।
ਤੇ ਇਹ ਵੀ ਪ- ਕਿਹਾ ਜਾ ਰਿਹਾ, ਵਿਰੋਧੀ ਕਹਿੰਦੇ ਆ ਵੀ ਜਿਹੜੀ ਪਾਈਪਲਾਈਨ ਪਹਿਲਾਂ ਵੱਡੀ ਪਾਈ ਹੋਈ ਸੀ ਤੇ ਹੁਣ ਇਹਨਾਂ ਨੇ ਛੋਟੀ ਪਾਤੀ ਪਾਈਪ।
ਬਾਈ ਜੀ, ਪਾਈਪਲਾਈਨ ਜਿਹੜੀ ਪਾਈ ਹੋਈ ਸੀ, ਉਹ ਪੱਥਰ ਦੀ ਪਾਈਪਲਾਈਨ ਸੀ, ਜਿਹੜੇ ਕਿ ਉਸ ਸਾਈਡ ਪਾਈਪਲਾਈਨ ਦੇ ਉੱਤੇ ਘਰ ਹੈ, ਠੀਕ ਹੈ, ਉਹਨਾਂ ਨੇ ਸਾਰਿਆਂ ਨੇ ਸੀਵਰੇਜ ਉਹਦੇ ਵਿੱਚ ਪਾਤਾ ਆਪਦੇ, ਜਾਣੀ ਕਿ ਆਪਾਂ ਕਹਿ ਸਕਦੇ ਟਾਇਲਟ ਦਾ ਮੂੰਹ ਸਾਰੇ ਵਿੱਚ ਕਰਤੇ।
ਹੂੰ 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 ਹੂੰ
ਉਹਦਾ ਕਿਸੇ ਨੇ ਡਿੱਗ ਨਹੀਂ ਬਣਾਏ, ਆਪਦੇ ਸਿੱਧੇ ਪਾਏ ਹੋਏ, ਉਹ ਪਾਈਪਲਾਈਨ ਬਲੌਕ ਹੋ ਗਈ।
ਹੂੰ
ਸਾਰੇ ਪਿੰਡ ਨੂੰ ਪਤਾ ਇਹ ਚਰਸਤਾ ਸਾਰਾ ਬਲੌਕ ਹੋ ਚੁੱਕਾ ਹੈ। ਤੁਸੀਂ ਪੁਰਾਣੀਆਂ ਵੀਡੀਓ ਕੱਢ ਕੇ ਦੇਖ ਸਕਦੇ ਹੋ, ਪੱਤਰਕਾਰਾਂ
ਹੂੰ
ਮੈਂ ਵੀ ਜਮਾਂਦਾਰ ਆਈ, ਮੈਂ
ਨੇ ਪਾਈਆਂ ਹੋਈਆਂ।
ਹੂੰ ਇੱਕ ਮਿੰਟ ਕਰਦੇ ਗੱਲ।
ਡੱਗ ਕੱਢਦਾ ਰਿਹਾ, ਮੈਨੂੰ ਵੀ ਵਿੱਚ ਬਾਈ ਜੀ ਮੈਂ ਵੀ
ਅੱਛਾ ਜੀ
ਜਮਾ ਬਿਲਕੁਲ ਬੰਦ ਹੋ ਚੁੱਕਿਆ।
ਡੱਗ ਕੱਢਦਾ ਰਿਹਾ, ਮੈਂ ਜਮਾਂਦਾਰ ਹਾਂ, ਮੈਂ ਬਾਲਮੀਕ ਹਾਂ, ਮੈਂ ਇੱਥੇ ਡੱਗ
ਜੀ ਗੱਲ।
ਉਹ ਕਰਾਂਗੇ ਤੇਰਾ ਵੀ
ਕੱਢਦਾ ਰਿਹਾ। ਮੈਂ ਬਹੁਤ ਚਿਰ
ਗੱਲ ਕਰ ਲਈ ਦੋ ਮਿੰਟ।
ਤੇਰਾ ਵੀ ਤੇਰਾ ਵੀ ਲੈ ਲਾਂਗੇ ਤਾਂ।
ਮੈਂ ਦੇਖ ਕਿੰਨੇ ਡੱਗ ਮੈਂ ਤੁਹਾਨੂੰ ਦੱਸ ਦਿੰਦਾ, ਇੰਨੇ ਪੈਪ ਮੈਂ ਛੱਪੜ ਦੇ ਵਿੱਚ ਵੜ ਵੜ ਕੇ ਕੱਢੇ ਆ, ਬਹੁਤ ਜ਼ਿਆਦੇ ਪੈਪ ਕੱਢੇ ਆ।
ਹਾਂ। ਹੂੰ
ਮੇਰੇ ਨਾਲ ਹੁੰਦੇ ਸੀ ਮੁੰਡੇ ਬਾਰਾਂ ਤੇਰਾਂ, ਕਾਲਾ ਖੱਤਰੀ ਬਾਈ ਪਿੰਦਾ ਮਰ ਗਿਆ ਮੁੰਡਾ, ਤੇ ਵਿਹੜੇ ਦੇ ਹੁੰਦੇ ਸੀ ਮੁੰਡੇ।
ਹੂੰ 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 ਹੂੰ
ਅਸੀਂ ਪੈਪ ਇਹ ਮੋਟਰ ਅਸੀਂ ਚਲਾਉਂਦੇ ਰਹੇ ਹਾਂ। ਮੈਂ ਜਮਾਂਦਾਰ ਹਾਂ ਬਾਲਮੀਕ, ਤੇ ਮੈਂ ਇੰਨੀ ਮੋਟਰ ਚਲਾਈ ਹੈ, ਮੈਨੂੰ ਕੋਈ ਇੱਕ ਰੁਪਈਆ ਵੀ ਨਹੀਂ ਮਿਲਿਆਗਾ ਅੱਜ ਤਾਈਂ ਵੀ।
ਹੂੰ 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 ਦਿੱਤਾ ਨਹੀਂ ਪੈਸਾ ਕੋਈ?
ਤੇ ਮੈਂ ਨਾਲੀਆਂ ਖਾਲੀਆਂ ਕੱਢਦਾ ਰਿਹਾ।
ਪਹਿਲਾਂ ਪਹਿਲਾਂ ਸਰਕਾਰਾਂ ਨੇ ਕੁਝ ਨਹੀਂ ਦਿੱਤਾ।
ਇਹ ਬਾਈ ਨੇ ਮੇਰੀ ਪੂਰੀ ਮਦਦ ਕੀਤੀ ਅੱਜ ਤਾਈਂ।
ਹੂੰ ਇਹ ਉਹਨੇ ਹੁਣ ਸਰਕਾਰ ਬਣੀ ਤਿੰਨ ਸਾਲ ਹੋ ਗਏ, ਹੁਣ ਪੈਸੇ ਮਿਲੇ ਤੈਨੂੰ?
ਮੈਨੂੰ ਨਹੀਂ ਮਿਲੇ ਜੀ,
ਤੇ ਕਹਿੰਦਾ ਹੁਣ ਵੀ ਨਹੀਂ ਮਿਲੇ ਪੈਸੇ।
ਬਾਈ ਜੀ ਗੱਲ ਇਹ ਹੈ, ਕਿਉਂਕਿ ਇਹ ਤੋਂ ਪਹਿਲਾਂ ਪੰਚਾਇਤ ਜੋ ਰਹਿ ਚੁੱਕੀ ਹੈ, ਕੰਮ ਉਹਦਾ ਸੀਗਾ,
ਮੈਨੂੰ ਹੁਣ ਵੀ ਨਹੀਂ ਮਿਲੇ।
ਹੂੰ ਹੂੰ
ਸਾਡਾ ਨਹੀਂ ਸੀਗਾ। ਸਾਡੇ ਕੋਲੇ ਹਜੇ ਵੀ ਕੋਈ ਅਥਾਰਟੀ ਨਹੀਂ ਆਈ ਵੀ ਅਸੀਂ ਇਹਨੂੰ ਵਿਚਾਰੇ ਨੂੰ ਕੁਛ।
ਹੂੰ
ਹਾਂ, ਐਮਐਲਏ ਸਾਹਿਬ ਨੇ ਕਹਿਤਾ, ਇਹਨਾਂ ਦਾ ਹੋ ਗਿਆ, ਦੋ ਭਰਾ ਇਹ ਦੋਨੇ ਕੰਮ ਕਰਦੇ ਆ, ਵੀ ਇਹਨਾਂ ਦਾ ਜਿਹੜਾ ਬਣਦਾ ਪੈਸਾ ਉਹ ਅਸੀਂ ਆਪ ਦਵਾਵਾਂਗੇ।
ਹੂੰ ਹੂੰ
ਥੋੜੇ ਦਿਨ ਪਹਿਲਾਂ ਹੀ ਇਸ ਚੀਜ਼ ਦੀ ਗੱਲਬਾਤ ਹੋਈ ਹੈ। ਜਿਹੜਾ ਪੁਰਾਣੀਆਂ ਪੰਚਾਇਤ ਕਾਂਗਰਸ ਰਹਿ ਚੁੱਕੀ ਹੈ, ਚਾਹੇ ਅਕਾਲੀ ਦਲ ਰਹਿ ਚੁੱਕੀ ਹੈ,
ਹੂੰ
ਨਹੀਂ, ਮੈਨੂੰ ਕੁਛ ਨਹੀਂ ਮਿਲਿਆ ਜੀ,
ਉਹਨਾਂ ਦਾ ਕੰਮ ਸੀਗਾ, ਉਹਨਾਂ ਨੇ ਕਿਸੇ ਨੇ ਕੁਛ ਨਹੀਂ ਦਿੱਤਾ।
ਸਰਕਾਰ ਤਾਂ ਤੁਹਾਡੀ ਸੀਗੀ, ਮੈਂ
ਮੈਨੂੰ ਕੁਛ ਨਹੀਂ ਦਿੱਤਾ।
ਨਹੀਂ ਸਰਕਾਰ ਵੱਡੇ ਵੀਰ, ਮੈਂ ਤੁਹਾਡੀ ਗੱਲ ਨਾਲ ਇੱਕ ਸੌ ਇੱਕ ਸਹਿਮਤ ਹੈ।
ਗੱਲ ਮੰਨ ਗਿਆ ਵੀ ਪੰਚਾਇਤ ਦੂਜੀ ਸੀਗੀ। ਹੂੰ
ਜੇ ਉਸ ਟਾਈਮ ਦੇ ਵਿੱਚ ਸਾਨੂੰ ਕਹਿੰਦੇ, ਅਸੀਂ ਜ਼ਰੂਰ, ਇਹਨਾਂ ਨੇ ਹੁਣ ਸਾਨੂੰ ਇਹ ਗੱਲ ਧਿਆਨ ਚ ਲਿਆਂਦੀ, ਅਸੀਂ ਐਮਐਲਏ ਸਾਹਿਬ ਦੇ ਉਹਦੇ ਧਿਆਨ ਚ ਲਿਆਂਦੀ, ਇਹਨਾਂ ਨੂੰ ਸਾਹਮਣੇ
ਹੂੰ
ਬਾਈ ਗੁਰਮਿੰਦਰ ਜੀ ਆ ਰਣ ਸਿੰਘ ਵਾਲੇ,
ਖੜਾਇਆ।
ਹੂੰ
ਉਹ ਮੇਰਾ ਬਹੁਤ ਫਾਇਦਾ ਕਰਦਾ। ਮੈਂ ਉਹਦੇ ਘਰੇ ਗੋਹਾ ਕੂੜਾ ਵੀ ਛੱਡਦਾ ਜੀ, ਮੇਰਾ ਬਹੁਤ ਫਾਇਦਾ ਕਰਦਾ, ਬਹੁਤ ਜ਼ਿਆਦਾ।
ਹੂੰ
ਉਹ ਮੈਨੂੰ ਕਹਿੰਦਾ ਮੈਂ ਪੰਜ ਮਲੇ ਤੈਨੂੰ ਮੈਂ ਬਾਲੀਆ ਸਾਹਿਬ ਆ।
ਹੂੰ ਹੂੰ ਹੂੰ
ਮੈਂ ਉਹਨਾਂ ਦੇ ਘਰੇ ਹੁਣ ਵੋਟਾਂ ਦਾ ਉੱਥੇ ਇਲੈਕਸ਼ਨ ਸੀਗਾ ਰਨ ਸਿੰਘ ਵਾਲੇ, ਮੇਰਾ ਬਹੁਤ ਫਾਇਦਾ ਕੀਤਾ ਉਹਨੇ।
ਹੂੰ ਹੂੰ
ਮੈਂ ਉਹਦੇ ਘਰੇ ਖਾ ਪੀ ਕੇ ਵੀ ਆਇਆ, ਵਾਧੂ ਘਰੇ ਖਰਚਾ ਕੀਤਾ ਉਹਨਾਂ।
ਉਹਨਾਂ ਨੇ ਕਿਹਾ ਵੀ ਮੈਨੂੰ ਪ- ਉਹਨਾਂ ਨੂੰ ਕਿਹਾ ਨਹੀਂ ਵਾਲੀਆ ਸਾਹਿਬ ਨੂੰ ਵੀ ਮੈਨੂੰ ਪੈਸੇ ਨਹੀਂ ਦੇ ਰਹੇ, ਵੀ ਦਵਾਓ ਮੇਰੀ ਮਦਦ ਕਰੋ?
ਮੈਂ ਬਾਲੀਆ ਸਾਹਿਬ ਨੂੰ ਕਿਹਾ, ਉਹ ਕਹਿੰਦਾ ਮੈਂ ਸਾਰਾ ਕੁਝ ਤੇਰਾ ਫਾਇਦਾ ਕਰੂੰਗਾ।
ਹੂੰ
ਬਾਲੀਆ ਸਾਹਿਬ ਨੇ ਵੀ ਕਿਹਾ, ਆਹ ਬਾਈ ਮੇਰਾ ਭਰਾ ਖੜਿਆ ਕਿੰਦਾ ਬਾਈ, ਠੀਕ ਹੈ, ਬਾਈ ਗਿਆਨੀ ਸਾਹਿਬ ਖੜੇ, ਇਹ ਮੇਰੇ ਬਹੁਤ ਫਾਇਦਾ ਕਰਦੇ ਆ ਜੀ।
ਹੂੰ ਹੂੰ ਚਲੋ ਜੀ, ਹਾਂਜੀ, ਅੱਗੇ ਦੱਸੋ ਤੁਸੀਂ, ਅੱਗੇ ਦੱਸ ਰਹੇ ਸੀ ਕੁਝ।
ਚਲੋ ਉਧਰ ਬਾਈ।
ਕੋਈ ਗੱਲ ਨਹੀਂ ਜੀ। ਜਿਹੜੀ ਗੱਲ ਉਹ ਕਰ ਰਹੇ ਆ ਫੰਡਾਂ ਦੀ, ਫੰਡ ਜੇਕਰ ਪਏ ਸੀਗੇ ਤਾਂ ਫਿਰ ਪਿਛਲੇ ਤੁਸੀਂ ਦੋ ਮਹੀਨੇ ਪਿੱਛੇ ਜਾ ਕੇ ਤੁਸੀਂ ਵੀਡੀਓ ਦੇਖ ਸਕਦੇ ਆ, ਤਾਂ ਫਿਰ ਗੰਦ ਕਿਉਂ ਪਿਆ ਸੀਗਾ?
ਹੂੰ ਹੂੰ
ਗੰਦ ਅਸੀਂ ਤਾਂ ਕੋਈ ਆਮ ਆਦਮੀ ਪਾਰਟੀ ਵਾਲੇ ਨੇ ਆ ਕੇ ਪਾਇਆ ਨਹੀਂ, ਕੋਈ ਇੱਥੇ ਮੋਲਕ ਨੇ ਚਾਹੇ ਸਾਡੇ ਕਿਸੇ ਵਰਕਰ ਨੇ ਨਹੀਂ ਪਾਇਆ।
ਹੂੰ
ਨਹੀਂ, ਇਹ ਗੱਲ ਤਾਂ ਮੈਂ ਵੀ ਕਹਿਣਾ,
ਹੂੰ ਇੱਕ ਮਿੰਟ, ਇੱਕ ਮਿੰਟ ਜੀ, ਜੀ
ਉਹ ਭਰਾਵਾ ਹੁਣ ਤੈਨੂੰ ਮੌਕਾ ਤਾਂ ਮਿਲ
ਬਹੁਤ ਫਾਇਦਾ ਹੋ ਗਿਆ ਇਹ
ਜੀ,
ਗਿਆ।
ਗੱਲ ਤਾਂ। ਨਹੀਂ, ਸੱਚੀ
ਇੱਕ
ਯਾਰ ਦੋ ਮਿੰਟ
ਗੱਲ
ਦੋ
ਬੋਲਣਾ ਨਾ,
ਮਿੰਟ ਯਾਰ ਬਾਈ, ਇੱਕ ਮਿੰਟ ਯਾਰ।
ਮਿੰਟ ਰੁਕ ਜਾ ਯਾਰ, ਜ਼ਿਆਦਾ ਤੂੰ ਉਹੀ ਗੱਲ ਆ,
ਦੋ ਮਿੰਟ ਖੜ ਜਾ, ਦੋ ਮਿੰਟ
ਜੀ
ਜਾਂ ਤਾਂ ਤੂੰ ਪਹਿਲਾਂ ਤੈਨੂੰ
ਖੜ ਜਾ, ਫਿਰ
ਜੀ,
ਤੈਨੂੰ ਮੈਕ ਫੜਾਤਾ ਤੈਨੂੰ।
ਤੈਨੂੰ ਬੋਲਣ ਦਾ ਮੌਕਾ ਦੇਵਾਂਗੇ।
ਹਾਂ,
ਅੱਧਾ
ਹਾਂਜੀ ਬਾਈ ਜੀ,
ਹੁਣ ਤੂੰ ਸਾਡੇ ਤੇ ਕਾਹਤੋਂ ਖਰੀ ਕਰਦਾ ਬਾਈ ਯਾਰ?
ਘੰਟਾ ਤੈਨੂੰ ਮੌਕਾ ਦੇਵਾਂਗੇ, ਦੋ ਮਿੰਟ ਖੜ,
ਨਹੀਂ ਨਹੀਂ
ਜੀ ਚਲੋ।
ਹਾਂ, ਫੇਰ ਯਾਰ
ਬਾਈ, ਖਰੀ ਖੁਰੀ ਵਾਲੀ ਕੋਈ ਗੱਲ ਨਹੀਂ।
ਦੋ ਮਿੰਟ ਖੜ ਜਾ।
ਅੱਛਾ ਜੀ, ਫੰਡਿੰਗ ਦੀ।
ਫੰਡਿੰਗ ਜੇਕਰ ਪਏ ਸੀ ਤਾਂ ਉਹਨਾਂ ਨੂੰ ਯੂਜ਼ ਕਰਦੇ।
ਹੂੰ
ਅਸੀਂ ਹੁਣ ਕੰਮ ਕਰ ਰਹੇ ਹਾਂ, ਇਹ ਹੋ ਗਿਆ ਤੁਹਾਡੇ ਸਾਹਮਣੇ ਹੈ ਜੋ ਪਿਆ ਪਾਈਪਲਾਈਨ ਸਾਰੇ ਪਿੰਡ ਦੇ ਸਾਹਮਣੇ ਹੈ।
ਹੂੰ ਹੂੰ
ਇਸ ਤੋਂ ਪਹਿਲਾਂ ਤੁਸੀਂ ਵਿਹੜੇ ਜਾ ਕੇ ਅੱਜ ਹੁਣ ਜਾ ਕੇ ਤੁਸੀਂ ਦੇਖ ਸਕਦੇ ਹੋ ਪਾਣੀ ਦੀ ਪਾਈਪਲਾਈਨ ਪੈ ਰਹੀ ਹੈ।
ਹੂੰ ਹੂੰ
ਪੰਚਾਇਤ ਕੋਲੇ ਜੇਕਰ ਫੰਡ ਪਿਆ ਸੀ ਤਾਂ ਉੱਥੇ ਪਾਈਪਲਾਈਨ ਕਿਉਂ ਨਹੀਂ ਪਾਈ?
ਹੂੰ ਹੂੰ
ਉਹਨਾਂ ਗਰੀਬਾਂ ਦਾ ਕੀ ਕਸੂਰ ਸੀ ਜਿਨ੍ਹਾਂ ਨੂੰ ਪਿਛਲੇ ਤਿੰਨ ਸਾਲਾਂ ਤੋਂ ਪਾਣੀ ਨਹੀਂ ਮੁਹੱਈਆ ਹੋਇਆ, ਪੀਣ ਵਾਲਾ ਪਾਣੀ, ਉਹਨਾਂ ਦੀ ਪਾਈਪਲਾਈਨ ਵੱਢ ਕੇ ਸਿੱਟੀ ਪਈ ਹੈ।
ਹੂੰ ਹੂੰ
ਆਪਣਾ ਫਿਰ ਬਹਿਬਲ ਰੋਡ ਹੈ, ਉਧਰ ਪਾਈਪਲਾਈਨ ਹੁਣ ਪਵਾਈ ਹੈ।
ਹੂੰ ਹੂੰ
ਹੋਰ ਪਤਾ ਨਹੀਂ ਕਿੰਨੇ ਕੁ ਕੰਮ ਕਰਾ ਰਹੇ ਆ।
ਹੂੰ
ਫਿਰ ਮੰਡੀ ਦੇ ਮੁੱਦੇ ਆ ਗਏ, ਮਤਲਬ ਜੇ ਬੋਲੀਏ ਤਾਂ ਬਹੁਤ ਕੁਛ ਹੈ, ਪਰ ਅਸੀਂ ਨਹੀਂ ਕਹਿੰਦੇ, ਅਸੀਂ ਕਿਸੇ ਤੇ ਟਿੱਪਣੀ ਨਹੀਂ ਕਰਦੇ ਕਿਸੇ ਨੂੰ।
ਹੂੰ।
ਅਸੀਂ ਤਾਂ ਸਿਰਫ ਇਹ ਕਹਿੰਦੇ ਆ ਕਿ ਪਿੰਡ ਦਾ ਮਸਲਾ, ਪਿੰਡ ਦਾ ਮੁੱਦਾ ਹੈ, ਭਰੱਪੇ ਮੁਤਾਬਕ ਇਕੱਠੇ ਅਸੀਂ ਮਿਲ ਕੇ ਕੰਮ ਕਰਨਾ ਚਾਹੁੰਦੇ ਹਾਂ।
ਹੂੰ ਹੂੰ
ਔਰ ਪਾਰਟੀ ਦਾ ਸੰਦੇਸ਼ ਵੀ ਇਹੀ ਹੈ, ਆਮ ਆਦਮੀ ਪਾਰਟੀ ਦਾ ਮਤਲਬ ਇਹ ਵੀ ਆਮ ਲੋਕ ਸਾਰੇ ਰਲ ਕੇ ਇਸ ਚੀਜ਼ ਨੂੰ ਅੱਗੇ ਨੇਪਰੇ ਸਿਰੇ ਚੜਾਉਣ ਜੋ ਵੀ ਕੰਮ ਹੈ।
ਹੂੰ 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 ਹੂੰ
ਅਸੀਂ ਇਹ ਨਹੀਂ ਸੋਚਿਆ ਵੀ ਇਹ ਸਾਡੀ ਪਾਰਟੀ ਨੇ ਜਾਂ ਅਸੀਂ ਕੰਮ ਕਰ ਰਹੇ ਹਾਂ, ਅਸੀਂ ਇਹ ਸੋਚਿਆ ਵੀ ਇਹ ਧਾਮਾਂ ਦੇ ਵਿਚਾਲੇ ਆ, ਪਿੰਡ ਦਾ ਵਿਕਾਸ ਹੈ।
ਹੂੰ ਹੂੰ
ਸਭ ਤੋਂ ਵੱਡਾ ਗੰਦ ਆ, ਤੁਸੀਂ ਚਰਸਤਾ ਵੇਖ ਸਕਦੇ ਹੋ, ਚਾਰਾਂ ਧਾਮਾਂ ਦੇ ਵਿਚਾਲੇ ਆ, ਸਭ ਤੋਂ ਵੱਡਾ ਗੰਦ ਇੱਥੇ ਸੀ।
ਹੂੰ
ਸਾਹਮਣੇ ਮੰਦਿਰ ਆ ਗਿਆ, ਠੀਕ ਹੈ ਜੀ, ਡੇਰਾ ਆ ਗਿਆ, ਸ਼ਮਸ਼ਾਨ ਘਾਟ, ਸੰਤਾਂ ਦਾ ਡੇਰਾ ਤੇ ਆ ਗੁਰਦੁਆਰਾ ਸਾਹਿਬ ਆ ਗਿਆ।
ਹੂੰ ਹੂੰ ਤੇ ਗੁਰੂ ਘਰ ਆ ਗਿਆ। ਹੂੰ
ਤੁਸੀਂ ਇਹ ਦੇਖ ਸਕਦੇ ਹੋ, ਸਭ ਤੋਂ ਵੱਡਾ ਗੰਦ ਸੀ ਇੱਥੇ।
ਜੀ ਜੀ
ਹੁਣ ਇਹ ਬਿਲਕੁਲ ਇਸ ਟਾਈਮ ਤੁਹਾਡੇ ਸਾਹਮਣੇ ਛੱਪੜ ਦੇਖ ਸਕਦੇ ਹੋ ਤੁਸੀਂ, ਬਿਲਕੁਲ ਸਾਫ਼ ਹੋ ਚੁੱਕਿਆ
ਹੂੰ ਸੁੱਕਾ ਪਿਆ।
ਪੰਜ ਫੁੱਟ ਪਾਣੀ ਉੱਤੇ ਵੀ ਆਏ ਸੀਗੇ।
ਹੂੰ
ਬਿਲਕੁਲ। ਆਉਣ ਵਾਲੇ ਸਮੇਂ ਆਉਣ ਵਾਲੇ ਸਮੇਂ ਦੇ ਵਿੱਚ
ਮੈਂ ਕੱਢਦਾ ਰਿਹਾ ਖਾਲੇ ਨਾਲ।
ਹਾਂਜੀ
ਸਾਡੀ ਕੋਸ਼ਿਸ਼ ਇਹ ਆ, ਪੰਚਾਇਤ ਜੋ ਵੀ ਬਣ ਗਈ, ਅਸੀਂ ਨਹੀਂ ਕਿਸੇ ਤੇ ਟਿੱਪਣੀ ਕਰਨੀ। ਇਸ ਚੀਜ਼ ਨੂੰ ਅਸੀਂ ਸਾਈਡਾਂ ਤੋਂ ਭਰ ਕੇ ਇਹਨੂੰ ਪਾਰਕਿੰਗ, ਲਾਈਟਾਂ ਸਭ ਕੁਝ ਸਾਡੇ ਕੋਲ ਆਇਆ ਪਿਆ, ਅਸੀਂ ਜਿਵੇਂ ਵੀ ਹੈਗਾ ਕੰਮ ਸਾਰਾ ਕਰਵਾਈ ਜਾਂਦੇ, ਚੱਲੀ ਜਾ ਰਿਹਾ।
ਹੂੰ ਜੀ। ਇਹ ਸ਼ਰਮਾ ਜੀ, ਕਿੰਨੇ ਵਜੇ ਉਦਘਾਟਨ ਕਰਨ ਆਉਣਾ ਸੀ MLA ਸਾਹਿਬ ਤੇ ਕਿੰਨੇ ਵਜੇ ਦੀ ਰਿਪੋਰਟ ਮਿਲ ਜਾਂਦੀ ਆ ਵੀ ਜਿਹੜਾ ਨੀਂਹ ਪੱਥਰ ਤੋੜਤਾ?
ਇਹ ਬਾਈ ਜੀ ਸਾਨੂੰ ਸਵੇਰ ਸਾਢੇ ਛੇ ਵਜੇ ਫੋਨ ਗਿਆ ਮੈਨੂੰ, ਕਹਿੰਦੇ ਵੀ ਐਂ ਕਰਕੇ ਆ ਘਟਨਾ ਘਟ ਗਈ।
ਹੂੰ
ਜਦੋਂ ਮੈਂ ਆ ਕੇ ਦੇਖਿਆ ਤਾਂ ਇਹ ਚੀਜ਼ ਸਿੱਟੀ ਪਈ ਸੀ, ਇੱਥੇ ਬਹੁਤ ਜ਼ਿਆਦਾ ਇਕੱਠ ਸੀਗਾ।
ਹੂੰ ਹੂੰ
ਤੇ MLA ਸਾਹਿਬ ਦਾ ਜਿਹੜਾ ਟਾਈਮ ਸੀਗਾ ਬਾਰਾਂ ਵਜੇ ਦਾ ਟਾਈਮ ਸੀਗਾ, ਕਿਉਂਕਿ ਸਾਡੇ ਤਕਰੀਬਨ ਤਕਰੀਬਨ ਅਸੀਂ ਸੱਤ ਛੇ
ਹੂੰ
ਛੇ।
ਛੇ ਨੀਂਹ ਪੱਥਰ ਸੀਗੇ ਜਿਹੜੇ ਰੱਖਣੇ ਸੀਗੇ, ਪੰਜਾਂ ਦਾ ਉਦਘਾਟਨ ਫਿਰ ਹੋ ਗਿਆ ਤੇ ਛੇਵਾਂ ਇਹ ਤੁਹਾਡੇ ਸਾਹਮਣੇ
ਹੂੰ ਹੂੰ ਹੂੰ
ਨਹੀਂ, ਗ- ਗ- ਬਰਗਾੜੀ ਦੇ ਵਿੱਚ ਕਿੰਨੇ ਨੀਂਹ ਪੱਥਰ ਰੱਖੇ ਸੀ?
ਛੇ ਸੀਗੇ ਜੀ,
ਸਿਰ
ਛੇਆਂ ਦੇ ਵਿੱਚੋਂ ਇੱਕ ਟੁੱਟਿਆ,
ਸਿਰਫ ਇੱਕ ਟੁੱਟਿਆ।
ਇਹ
ਜਿਹੜੇ ਦੂਜੇ ਸੀ ਹੋਰ ਉਹ ਕਿੰਨਾਂ ਦੇ ਸੀ?
ਬੁਰਜ ਹਰੀਕਾ ਰੋਡ ਤੇ ਪਿਆ ਜੀ, ਜਾ ਕੇ ਦੇਖ ਸਕਦੇ ਹੋ, ਸਿਵਿਆਂ ਦੇ ਨਾਲ ਲੱਗਿਆ ਹੋਇਆ। ਬਾਬੇ ਬੋਰਿਆਂ ਵਾਲਾ ਜਿਹੜਾ ਉਹ ਪੈਲਸ ਆਪਣਾ ਬਣਿਆ ਹੋਇਆ ਉੱਥੇ ਲੱਗਿਆ ਹੋਇਆ, ਬੋਰੀਆਂ ਸਿੱਖਾਂ ਦੀ ਧਰਮਸ਼ਾਲਾ 'ਚ, ਔਰ ਆਪਣਾ ਗਦਾਰਾ ਰੋਡ ਦੇ ਉੱਤੇ ਲੁੱਕ ਪਲਾਟ ਦੇ ਸਾਹਮਣੇ ਉੱਥੇ ਲੱਗਿਆ ਹੋਇਆ ਸਕੂਲ
ਹੂੰ ਇਹਦੀ
ਇੱਥੇ ਕਿਉਂ ਟੁੱਟਿਆ ਬਈ ਜਿਹੜਾ
ਗਰਾਊਂਡ ਦੇ ਵਿੱਚ।
ਇਹਦੀ ਕੋਈ
ਬੋਰਡ?
ਇਹ ਇਹ ਹਾਂਜੀ,
ਕੰਪਲੇਂਟ ਲਿਖਾਈ, ਕੰਪਲੇਂਟ ਕਰਾਈ ਇਹਦੀ ਕੋਈ?
ਹਾਂਜੀ, ਡਿਪਟੀ ਸਾਹਿਬ ਵੀ ਆਏ ਸੀ।
ਇਹਦੀ ਆਪਣਾ ਡਿਪਟੀ ਸਾਹਿਬ ਆਏ ਸੀਗੇ, ਆ ਕੇ ਚੈੱਕ ਕਰਕੇ ਗਏ ਆ।
ਹੂੰ ਹੂੰ
ਬਾਕੀ ਜੋ ਵੀ ਇਨਕੁਆਰੀ ਆਊਗੀ ਸਾਰੇ ਸਾਹਮਣੇ ਹੋਊਗੀ।
ਹੂੰ
ਇਹਦਾ ਕਾਰਨ ਕੀ ਹੋ ਸਕਦਾ ਵੀ ਇਹੀ ਕਿਉਂ ਟੁੱਟਿਆ?
ਇਹੀ ਤਾਂ ਗੱਲ ਦੀ ਸਮਝ ਨਹੀਂ ਆਈ ਬਾਈ, ਜੇਕਰ ਲੋਕਾਂ ਨੇ ਗੰਦ ਹੀ ਪਾਉਣਾ, ਜੇਕਰ ਉਹ ਚਾਹੁੰਦੇ ਆ ਗੰਦ ਪਾਉਣਾ ਤਾਂ ਸਿੱਧਾ ਹੀ ਲਿਆ ਕੇ ਗੁਰੂ ਘਰਾਂ ਦੇ ਵਿੱਚ ਹੀ ਰੇਹੜੀਆਂ ਸਿੱਟ ਦੇਣ।
ਨਹੀਂ, ਜਦੋਂ ਇਹ ਨੀਂਹ ਪੱਥਰ ਰੱਖਿਆ ਸੀ ਲੋਕਾਂ ਨੂੰ ਇੱਥੇ ਕੋਈ ਸਹਿਮਤੀ ਜਤਾਈ ਗਈ ਲੋਕਾਂ ਵੱਲੋਂ ਵੀ ਆਪਾਂ ਇੱਥੇ ਰੱਖੋ, MLA ਸਾਹਿਬ ਨੂੰ ਬੁਲਾਓ, ਉਦਘਾਟਨ ਕਰਾਓ?
ਬਿਲਕੁਲ ਬਿਲ ਇਹਦੇ ਵਿੱਚ ਇਹਦੇ ਵਿੱਚ ਸਾਰਾ ਪਿੰਡ ਸਹਿਮਤ ਸੀ, ਇਹੋ ਜਿਹੀ ਕੋਈ ਗੱਲ ਨਹੀਂ ਵੀ ਕੋਈ ਸਹਿਮਤ ਨਹੀਂ ਸੀ।
ਹੂੰ ਹੂੰ
ਸਾਰੇ ਘਰ ਬੈਠੇ ਆ, ਮੁੰਡੇ ਬੈਠੇ ਆ, ਸਾਰਿਆਂ ਨੂੰ ਜਿਹਨੂੰ ਮਰਜ਼ੀ ਤੁਸੀਂ ਪਤਾ ਲੈ ਸਕਦੇ ਹੋ, ਪਿੰਡ ਦੇ ਵਿੱਚ ਤੁਰ ਫਿਰ ਕੇ ਵੇਖ ਸਕਦੇ ਹੋ, ਪਤਾ ਕਰ ਸਕਦੇ ਹੋ।
ਹੂੰ
ਕੋਈ ਵੀ ਇਸ ਚੀਜ਼ ਦਾ ਇਤਰਾਜ਼ ਚਾਹੇ ਕੋਈ ਨਾਰਾਜ਼ ਨਹੀਂ ਸੀ, ਉਹ ਖੁਸ਼ ਸੀ ਵੀ ਸਭ ਤੋਂ ਵੱਡੀ ਗੱਲ ਤਾਂ ਇਹ ਹੈ, ਆਹ ਜਿਹੜਾ ਡਿੱਗ ਸੀਗਾ ਬਿਲਕੁਲ ਉੱਪਰ ਤੱਕ ਭਰਿਆ ਹੋਇਆ ਸੀਗਾ, ਚਰਸਤੇ ਬੰਦ ਸੀਗੇ, ਲੋਕ ਕਿੱਥੋਂ ਦੀ ਲੰਘ ਰਹੇ ਸੀ, ਇਹਦੇ ਡਿੱਗ ਦੇ ਨਾਲ ਦੀ ਉੱਪਰਲੀ ਸਾਈਡ ਇੰਟਰਲੋਕ ਦੇ ਉੱਤੋਂ ਦੀ ਕ੍ਰਾਸ ਕਰ ਰਹੇ ਸੀ, ਮੋਟਰਸਾਈਕਲ ਗੱਡੀਆਂ ਇੱਥੋਂ ਦੀ ਜਾ ਰਹੀਆਂ ਸੀ, ਉਹ ਚਰਸਤਾ ਸਾਹਮਣੇ ਬੰਦ ਸੀਗਾ।
ਹੂੰ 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 ਹੂੰ
ਤਾਂ ਤੁਸੀਂ ਇਹ ਦੇਖੋ ਵੀ ਇੱਥੋਂ ਤੱਕ ਪਾਣੀ ਹੈ, ਜਿੱਥੋਂ ਤੱਕ ਤੁਹਾਡੀ ਗੱਡੀ ਖੜੀ ਹੈ ਇੱਥੋਂ ਤੱਕ ਪਾਣੀ ਪਹੁੰਚ ਚੁੱਕਿਆ ਸੀਗਾ ਤਾਂ ਫਿਰ ਜੇ ਅਗਰ ਲੋਕਾਂ ਨੂੰ ਰਸਤਾ ਮਿਲਿਆ, ਲੋਕ ਕਿਉਂ ਨਾਰਾਜ਼ ਹੋਣਗੇ ਇਸ ਚੀਜ਼
ਜੀ। ਜੀ? ਇਹ ਪਾਈਪ ਲਾਈਨ ਪਹਿਲਾਂ ਪੈ ਚੁੱਕੀ ਆ, ਉਦਘਾਟਨ ਜਾਨੀ ਕਿ ਬਾਅਦ ਚ ਕਰਨਾ
ਜੀ? ਕੋਈ ਵੀ ਕੰਮ ਹੈ, ਅਸੀਂ ਜਿੰਨੇ ਵੀ ਬਰਗਾੜੀ ਦੇ ਵਿੱਚ ਕਰਵਾਏ ਆ, ਤਕਰੀਬਨ ਤਕਰੀਬਨ ਸਾਰੇ ਕੰਮ ਹੋ ਚੁੱਕੇ ਆ, ਉਦਘਾਟਨ ਅਸੀਂ ਬਾਅਦ ਚ ਕਰਾ ਰਹੇ ਹਾਂ। ਅੱਗੇ ਵੀ ਸਾਡੀ ਸੋਚ ਇਹ ਆ, ਪਹਿਲਾਂ ਕੰਮ ਕਰੋ ਫਿਰ ਉਦਘਾਟਨ ਕਰੋ।
ਜੀ ਹਾਂਜੀ।
ਕਿਵੇਂ ਕਹੋ ਦੇਖੋਗੇ ਬਾਈ ਜੀ?
ਬਾਈ ਪਹਿਲੀ ਗੱਲ ਤਾਂ ਬਹੁਤ ਮਾੜਾ ਕੰਮ ਹੋਇਆ ਜਿਹੜਾ ਇਹਨੇ ਕੀਤਾ, ਕੰਮ ਬਹੁਤ ਗਲਤ ਕੰਮ ਕੀਤਾ।
ਇਹ ਕੀ ਲੱਗਦਾ ਤੁਹਾਨੂੰ, ਕੀ ਸ਼ੱਕ ਲੱਗਦਾ, ਕੋਈ ਸ਼ੱਕ ਹੈ ਕੋਈ?
ਉਹ ਇਸਨੇ ਇਹਦਾ ਡਿਪਟੀ ਸਾਹਿਬ ਆਪੇ ਇਨਕੁਆਇਰੀ ਕਰਨਗੇ ਕਿਹਨੇ ਕੀਤਾ ਕਿਹਨੇ ਨਹੀਂ ਕੀਤਾ, ਕਿਹਨੇ ਤੇ ਸ਼ੱਕ ਸੀ। ਐਵੇਂ ਕਹੀਏ ਅਕਾਲੀਆਂ ਨੇ ਕੀਤਾ ਜਾਂ ਕਾਂਗਰਸੀਆਂ ਨੇ ਕੀਤਾ ਜਾਂ ਕਾਮਰੇਟਾਂ ਨੇ ਕੀਤਾ, ਇਹਦੇ ਬਾਰੇ ਅਸੀਂ ਕੁਛ ਨਹੀਂ ਕਹਿ। ਜੋ ਪ੍ਰਸ਼ਾਸਨ ਕਰੂਗਾ ਕਾਰਵਾਈ, ਅਸੀਂ ਉਹਨਾਂ ਦੇ ਨਾਲ ਜੋ ਸੰਯੋਗ
ਇਹ ਇਕੱਲਾ ਇਹੀ ਕਿਉਂ ਟੁੱਟਿਆ?
ਇਹ ਸਮਝੋ ਬਾਹਰ ਹੋਈ ਪਈ ਸੀ, ਇਹਦੇ ਬਾਰੇ ਕੁਛ ਨਹੀਂ ਦੱਸ ਸਕਦੇ ਇਹਦੇ ਬਾਰੇ ਅਸੀਂ, ਕਿਉਂਕਿ ਮੇਰੀ ਤਾਂ ਡਿਊਟੀ ਇਹ ਸੀ ਹਾਂ ਵੀ ਦੋ ਮਹੀਨੇ ਮੈਂ ਆਪਦਾ ਕਾਰੋਬਾਰ ਛੱਡ ਕੇ ਪੈਪਾਂ ਪਵਾਈਆਂ ਸਾਰੀਆਂ। ਜਿੱਦੇ ਗੁਰਦੁਆਰੇ ਦੇ ਲਾਗੇ ਆਏ, ਉਹਦੇ ਗੁਰਦੁਆਰੇ ਕਹਿੰਦੇ ਅਸੀਂ ਪੈਪ ਮੂਹਰੇ ਲੰਘਣ ਨਹੀਂ ਦੇਣੀ। ਫਿਰ ਅਸੀਂ ਪਿੰਡ ਦਾ ਇਕੱਠ ਕੀਤਾ, ਪਿੰਡ ਦੇ ਇਕੱਠ ਦੇ ਵਿੱਚ ਸਾਰੇ ਬੰਦੇ ਆਏ, ਉਹ ਕਹਿੰਦੇ ਕਾਰਨ ਦੱਸੋ ਕਿਉਂ ਨਹੀਂ ਲੰਘਣ ਦੇਣੀ? ਉਹ ਕਹਿੰਦੇ ਗੁਰਦੁਆਰੇ ਦੀ ਜਗ੍ਹਾ। ਫਿਰ ਬਾਈ ਸੋਹਣ ਸਿੰਘ ਮੈਂਬਰ ਗਦਾਰਾ ਸਾਹਿਬ ਬਹੁਤ ਤਿੰਨ ਚਾਰ ਵਾਰੀ ਮੈਂਬਰ ਬਣ ਗਏ ਨੇ, ਸਾਬਕਾ ਮੈਂਬਰ ਨੇ, ਉਹ ਨਕਸ਼ਾ ਲੈ ਕੇ ਆਏ। ਉਹਨਾਂ ਨੇ ਦੱਸਿਆ ਜਿਹੜੀ ਇਹ ਪਈ ਜਾ ਰਹੀ ਹੈ ਮੰਦਰ ਨੂੰ ਇੱਥੋਂ ਸਿੱਧੀ ਆ, ਇਹ ਪਈ ਦੇ ਵਿੱਚ ਪੈਪਾ ਪਾ ਸਕਦੇ ਨੇ, ਪਈ ਦੇ ਵਿੱਚ ਪੈਪਾ ਪਾਉਣਗੇ। ਫਿਰ ਉਹਨਾਂ ਨੇ ਕਿਹਾ ਠੀਕ ਹੈ ਜੀ ਤੁਸੀਂ ਪਾ ਲਓ। ਜੇ ਕਹਿੰਦੇ ਹਮੇ ਕੱਲ੍ਹ ਨੂੰ ਸਾਨੂੰ ਕੋਈ ਇੱਥੇ ਹਾਲ ਬਣਾਉਣਾ ਪਿਆ, ਪੈਪ ਆਸੇ ਪਾਸੇ ਕਰਨੀ ਪਈ ਤੇ ਤੁਸੀਂ ਕਰੋਗੇ? ਇਹ ਕਿ ਸਾਨੂੰ ਮਨਜ਼ੂਰ ਹੈ, ਅਸੀਂ ਕਰ ਲਾਂਗੇ ਜੇ ਤੁਸੀਂ ਕਹੋਗੇ, ਜੇ ਤੁਹਾਨੂੰ ਕੋਈ ਡਿੱਕਾ ਲੱਗਦਾ ਹੋਇਆ। ਜਿਸ ਦਿਨ ਅਸੀਂ ਕੰਮ ਚਾਲੂ ਕੀਤਾ ਜੀ, ਆ ਜਿੱਥੇ ਗੱਡੀ ਖੜੀ ਹੈ ਤੁਹਾਡੀ, ਇੱਥੇ ਪਾਣੀ ਸੀ, ਜਿਹੜਾ ਸੈਂਟਰ ਉੱਥੇ ਤਿੰਨ ਫੁੱਟ ਪਾਣੀ ਸੀ, ਤਿੰਨ ਫੁੱਟ ਪਾਣੀ। ਜਿਹੜੇ ਸਿਵੇ ਆ ਉੱਥੇ ਢਾਈ ਫੁੱਟ ਪਾਣੀ ਸੀ, ਜਿਹੜਾ ਡੇਰਾ ਉੱਥੇ ਦੋ ਫੁੱਟ। ਅਜੇ ਵੀ ਬੰਨ ਲੱਗੇ ਹੋਏ ਆ ਮਿੱਟੀ ਦੇ, ਐਵੇਂ ਅੰਦਰ ਪਾਣੀ ਨਾ ਜਾਵੇ, ਅਜੇ ਉਹ ਮਿੱਟੀ ਚੱਕੀ ਨਹੀਂ, ਬੰਨ ਲੱਗੇ ਹੋਏ ਆ ਜੀ। ਤੇ ਲੰਘਣਾ ਸਾਰਾ ਦੁਰਲਭ ਹੋਇਆ ਵੀ ਪਿੰਡ ਦਾ, ਚਾਰੇ ਪਾਸੇ ਸੀਲ ਹੋਏ
ਤੁਹਾਡੀ ਤੁਹਾਡੀ ਗੱਲ ਅਸੀਂ ਸਹਿਮਤ ਹਾਂ ਵੀ ਪਾਣੀ ਸੀਗੀ, ਤੁਸੀਂ ਲੋਕਟਲ ਚੰਤੀ ਬੜਾ ਸੋਹਣਾ ਬਣਾਤਾ। ਇੱਕ ਪਾਸੇ ਇਤਿਹਾਸਕ ਗੁਰਦੁਆਰਾ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਚਰਨ ਛੋਹ ਪ੍ਰਾਪਤ ਹੈ, ਇੱਕ ਪਾਸੇ ਮੰਦਿਰ ਹੈ, ਤੀਜੇ ਪਾਸੇ ਡੇਰਾ, ਵਿਚਾਲੇ ਛੱਪੜ ਹੈ। ਕੀ ਇੱਥੇ ਤੁਸੀਂ ਪਾਰਕਿੰਗ ਨਹੀਂ ਬਣਾ ਸਕਦੇ ਸੀ ਵੀ ਪਾਰਕਿੰਗ ਬਣਾਓ ਸੋਹਣੀ?
ਮੌਕਾ ਹੀ ਐਤਕੀ ਮਿਲਿਆ।
ਗੰਦਗੀ ਦਾ ਜੇ ਇਹ ਗੰਦਗੀ ਦਾ ਸਾਰੀ ਉਮਰ ਮੁਸ਼ਕ ਮਾਰੂਗਾ ਇੱਥੇ। ਗੁਰੂ ਘਰ ਹੈ, ਲੋਕਾਂ ਨੇ ਗੁਰੂ ਘਰ ਵੀ ਆਉਣਾ, ਮੰਦਿਰ 'ਚ ਵੀ ਆਉਣਾ, ਡੇਰੇ 'ਚ, ਇਹੋ ਜਿਹਾ ਸੁਝਾਅ ਨਹੀਂ ਮਿਲਿਆ ਕੋਈ?
ਬਾਈ ਜੀ ਬਿਲਕੁਲ ਤੁਹਾਡੀ ਗੱਲ ਨਾਲ ਸਹਿਮਤ ਹਾਂ, ਅਸੀਂ ਵੀ ਲੋਕਾਂ ਸਾਹਮਣੇ ਇਹ ਸੁਝਾਅ ਰੱਖਿਆ ਸੀਗਾ।
ਹੂੰ
ਤੁਸੀਂ ਆਪਣੀ ਜਗ੍ਹਾ ਸਹੀ ਹੈ। ਜਿਹੜੀ ਇਹ ਜਗ੍ਹਾ ਨਾ ਤੁਸੀਂ ਪਿੱਛੇ ਵੇਖ ਰਹੇ ਹੋ, ਕੈਮਰਾ ਮਾਰ ਲਓ, ਠੀਕ ਹੈ, ਇਹ ਗੁਰਦੁਆਰਾ ਸਾਹਿਬ ਦੀ ਜਗ੍ਹਾ ਹੈ, ਠੀਕ ਹੈ।
ਹੂੰ
ਇਹਦੇ ਉੱਤੇ ਜਦੋਂ ਗੁਰਦੁਆਰੇ ਦੀ ਕਮੇਟੀ ਚਾਹੇ ਆਪਾਂ ਪਿੰਡ ਨਾਲ ਰਾਏ ਕੀਤੀ ਵੀ ਇਹਨੂੰ ਆਪਾਂ ਪਾਰਕਿੰਗ ਬਣਾ ਦਈਏ, ਤਾਂ ਤੁਹਾਨੂੰ ਪਤਾ ਵੀ ਇਸ ਚੀਜ਼ ਤੇ ਲੋਕ ਸਹਿਮਤ ਨਹੀਂ ਹੋ ਰਹੇ, ਠੀਕ ਹੈ। ਉਹ ਕਹਿੰਦੇ ਵੀ ਨਹੀਂ, ਚਲੋ ਅਸੀਂ ਕਿਹਾ ਵੀ ਕੋਈ ਗੱਲ ਨਹੀਂ, ਇੱਧਰ ਨਾਲ ਸਰੋਵਰ ਹੈ ਗੁਰਦੁਆਰਾ ਸਾਹਿਬ ਦਾ। ਫਿਰ ਅਸੀਂ ਇਸ ਚੀਜ਼ ਦਾ ਸਿੱਟਾ ਕੱਢਿਆ, ਸਾਰਿਆਂ ਨੇ ਮਿਲ ਕੇ, ਸਾਰੇ ਪਿੰਡ ਨੇ ਬੈਠੇ ਸੀ, ਕਮੇਟੀ ਬੈਠੀ ਸੀ, ਅਸੀਂ ਕਿਹਾ ਵੀ ਇਹਦੇ ਨਾਲ ਸਰੋਵਰ ਦੇ ਨਾਲ ਤੋਂ ਪੰਜ ਫੁੱਟ ਨਹੀਂ ਸੌਰੀ ਇੱਥੋਂ ਪੰਜ ਫੁੱਟ ਲੈ ਕੇ ਅਸੀਂ ਇਹਦੇ ਨਾਲ ਸਰੋਵਰ ਦੇ ਮਿੱਟੀ ਪਾਵਾਂਗੇ, ਤਾਂ ਪਰਲੀ ਸਾਈਡ ਹੈ ਜਿਹੜੀ ਉਹ ਤੋਂ ਦਸ ਤੋਂ ਪੰਦਰਾਂ ਫੁੱਟ ਪਾਵਾਂਗੇ, ਕਿਉਂਕਿ ਉਧਰ ਜਿਹੜੇ ਸਿਵੇ ਆ, ਜਦੋਂ ਸਿਵਿਆਂ 'ਚ ਕੋਈ ਵੀ ਮਰਗ ਹੋ ਜਾਂਦੀ, ਸ਼ਿਸ਼ਕਾਰ ਕਰਨ ਆਉਂਦੇ ਆ, ਤਾਂ ਉਹ ਰਸਤਾ ਬਿਲਕੁਲ ਬਲੌਕ ਹੋ ਜਾਂਦਾ, ਉਧਰ ਜਗ੍ਹਾ ਨਹੀਂ ਹੈ।
ਤਾਂ ਇਹਦਾ ਕਰਕੇ ਅਸੀਂ ਉਹਨੂੰ ਪੰਦਰਾਂ ਫੁੱਟ ਤੱਕ ਲੈ ਲਿਆ।
ਹੂੰ।
ਉਹ ਕਹਿੰਦੇ ਵੀ ਅਸੀਂ ਸਹਿਮਤ ਆ, ਸਾਰਾ ਪਿੰਡ ਇਸ ਚੀਜ਼ ਤੇ ਸਹਿਮਤ ਹੋਇਆ।
ਹੂੰ।
ਇਹ ਹੁਣ ਛੱਪੜ ਖਾਲੀ ਹੋ ਰਿਹਾ ਹੈ, ਜਿਵੇਂ ਬਿਲਕੁਲ ਥੋੜਾ ਪਾਣੀ ਰਹੇਗਾ, ਤੁਸੀਂ ਦੇਖ ਲਓ, ਜਿਵੇਂ ਖਾਲੀ ਹੋ ਜਾਂਦਾ ਹੈ, ਇਹਨੂੰ ਅਸੀਂ ਵਿੱਚੋਂ ਮਿੱਟੀ ਕਢਾ ਕੇ ਡੂੰਘਾ ਕਰਾਵਾਂਗੇ ਔਰ ਸਾਈਡਾਂ ਤੋਂ ਉਵੇਂ ਭਰ ਕੇ ਨਾਲ ਉਹਦੇ ਇੰਟਰਲੋਕ ਲਵਾ ਕੇ, ਜਿਵੇਂ ਆਹ ਚੀਜ਼ ਬਣੀ ਹੋਈ ਹੈ, ਇਹਨੂੰ ਲਾਈਟਾਂ ਲਵਾ ਕੇ ਪਾਰਕਿੰਗ ਬਣਾਵਾਂਗੇ।
ਹੂੰ। ਹੂੰ।
ਲਾਈਟਾਂ ਆਈਆਂ ਪਈਆਂ।
ਇਹ ਪਿਛਲਾ ਕੰਮ ਕਾਂਗਰਸ ਨੇ ਕੀਤਾ, ਅਸੀਂ ਨਹੀਂ ਕਹਿੰਦੇ ਵੀ ਆਹ ਡਿੱਗਦਾ ਜਿਹੜਾ ਅਸੀਂ ਕੀਤਾ, ਇਹ ਕਾਂਗਰਸ ਨੇ ਕੀਤਾ, ਲੇਕਿਨ ਕੀਤਾ ਕੁਛ ਆਪਦੀ ਸਰਕਾਰ ਚ, ਕੁਛ ਆਮ ਆਦਮੀ ਪਾਰਟੀ ਸਰਕਾਰ ਆਉਣ ਦੇ ਵਿੱਚ।
ਹੂੰ।
ਠੀਕ ਹੈ।
ਠੀਕ ਹੈ ਜੀ।
ਜਾਣੀ ਕਿ ਤੁਸੀਂ ਕਹਿੰਦੇ ਵੀ ਪਾਰਕਿੰਗ ਬਣਾ ਦਿੱਤੀ ਜਾਊਗੀ।
ਬਿਲਕੁਲ ਜੀ, ਬਿਲਕੁਲ, ਜਿੱਥੇ ਜੋ ਜ਼ਰੂਰਤ ਹੈ ਅਸੀਂ ਤਹਿ ਦਿਲੋਂ ਪਿੰਡ ਦੇ ਨਾਲ ਕੰਮ ਕਰਾਂਗੇ।
ਹੂੰ। ਹੂੰ।
ਇਹ ਨਹੀਂ ਕਿ ਅੱਜ ਜੇਕਰ ਕਿਸੇ ਨੇ ਕੋਈ ਸ਼ਰਾਰਤੀ ਅਨਸਰ ਨੇ, ਦਿਲ ਜ਼ਰੂਰ ਦੁਖਦਾ ਹੈ, ਕਿਉਂਕਿ ਅਸੀਂ ਇੰਨੀ ਮਿਹਨਤ ਕਰ ਰਹੇ ਹਾਂ, ਤਕਰੀਬਨ ਬਾਰਾਂ ਤੋਂ ਪੰਦਰਾਂ ਸਾਲ ਹੋ ਗਏ ਸਾਨੂੰ ਪਾਰਟੀ ਨਾਲ ਕੰਮ ਕਰ ਰਹੇ ਹਾਂ।
ਹੂੰ।
ਕੰਮ ਕਿਸ ਲਈ ਕਰ ਰਹੇ ਹਾਂ?
ਹੂੰ।
ਕਿ ਪਿੰਡ ਦਾ ਇੱਕ ਵਿਕਾਸ ਕਰੀਏ।
ਹੂੰ।
ਪਿੰਡ ਦੇ ਵਿੱਚ ਗੰਦਗੀ ਬਹੁਤ ਹੈ, ਸਾਨੂੰ ਕੋਈ ਲੋੜ ਸੀ? ਮੈਂ ਟਰਾਲਾ ਡਰਾਈਵਰ ਸੀਗਾ, ਦੁਬਈ ਦੇ ਵਿੱਚ ਟਰਾਲਾ ਚਲਾਉਂਦਾ ਸੀ, ਮੈਨੂੰ ਕੋਈ ਜ਼ਰੂਰਤ ਸੀ ਇੱਥੇ ਆ ਕੇ ਕੰਮ ਕਰਨ ਦੀ?
ਹੂੰ। ਹੂੰ।
ਸਿਰਫ ਇਸੇ ਕਰਕੇ ਕਿ ਇੱਕ ਪਿੰਡ ਨੂੰ ਖੂਬਸੂਰਤ ਬਣਾਉਣਾ ਔਰ ਵਿਕਾਸ ਕਰਨਾ ਹੈ।
ਹੂੰ।
ਬਸ ਸੋਚ ਇਹੀ ਹੈ।
ਲੋਕਾਂ ਦਾ ਇਹ ਵੀ ਕਹਿਣਾ ਜਾ ਰਿਹਾ ਵੀ ਜੇਕਰ ਪਾਰਕ ਦਾ ਨੀਂਹ ਪੱਥਰ ਰੱਖਿਆ ਹੁੰਦਾ ਸ਼ਾਇਦ ਇਹ ਨਾ ਟੁੱਟਦਾ।
ਬਾਈ ਜੀ,
ਇਹ ਟੁੱਟਣ ਦਾ ਕਾਰਨ ਵੀ ਕੁਝ ਕਹਿ ਰਿਹਾ ਵੀ ਇਹੀ ਹੈ ਵੀ ਇਹ ਗੁਰੂ ਘਰ ਦੇ ਇੱਥੇ ਰੱਖਿਆ ਤਾਂ ਕਰਕੇ ਵਿਚਾਰੇ ਗੁਰੂ ਘਰ ਦੀ ਜਗ੍ਹਾ ਦੇ ਵਿੱਚ ਰੱਖਿਆ, ਇਹ ਵੀ ਲੋਕਾਂ ਤੋਂ ਸੁਣਨ ਚੋਂ ਆਈ ਹੈ ਗੱਲ ਕੁਝ।
ਮੈਂ ਬਾਈ ਜੀ, ਇਹ ਮੈਂ ਨਹੀਂ ਕਹਿ ਸਕਦਾ, ਇਹ ਲੋਕਾਂ ਦੀ ਆਪੋ ਆਪਣੀ ਥਿਉਰੀ ਹੈ, ਪਰ ਜਿਹੜੀ ਚੀਜ਼ ਦਾ ਕੋਈ ਕੰਮ ਹੁੰਦਾ ਹੈ, ਉਹ ਤੁਸੀਂ ਵੀ ਪੱਤਰਕਾਰ ਆ, ਸਿਆਣੇ ਸਮਝਦਾਰ ਹੋ, ਲੋਕ ਵੀ ਸਿਆਣੇ ਆ।
ਹੂੰ।
ਜੇ ਪਾਈਪਲਾਈਨ ਆ ਤਾਂ ਪਾਈਪਲਾਈਨ ਦਾ ਨੀਂਹ ਪੱਥਰ ਰੱਖਿਆ ਜਾਊਗਾ, ਜੇ ਪਾਰਕਿੰਗ ਬਣਾਵਾਂਗੇ ਪਾਰਕਿੰਗ ਦਾ ਰੱਖਿਆ ਜਾਊਗਾ, ਜੇ ਆ ਡਿੱਗ ਬਣਾਏ ਆ, ਕਮਰੇ ਪਏ ਆ, ਤਾਂ ਇਹਨਾਂ ਦਾ ਨੀਂਹ ਪੱਥਰ ਰੱਖਿਆ। ਇਹ ਤਾਂ ਹੈ ਨਹੀਂ ਵੀ ਆਪਾਂ ਲਾ ਦਿੱਤੀ ਇੱਥੇ ਪਾਈਪਲਾਈਨ ਹੈ ਤੇ ਚੱਕ ਕੇ ਆਪਾਂ ਪਾਰਕਿੰਗ ਦਾ ਨੀਂਹ ਪੱਥਰ ਰੱਖਦੇ, ਕਿਉਂਕਿ ਇਹਦਾ ਵਿਵਾਦ ਬਹੁਤ ਵੱਡਾ ਬਣ ਜਾਂਦਾ।
ਹੂੰ।
ਇਹ ਚੀਜ਼ ਤੇ ਕਮੈਂਟ ਨਹੀਂ ਆਪਾਂ ਸਹੀ ਕਰ ਸਕਦੇ।
ਹੂੰ।
ਠੀਕ ਹੈ ਜੀ, ਹੋਰ ਕੋਈ ਗੱਲਬਾਤ ਹੈ?
ਬਹੁਤ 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 ਸ਼ੁਕਰੀਆ, ਤੁਸੀਂ ਇਹਦਾ ਕੀਮਤੀ ਸਮਾਂ ਕੱਢ ਕੇ ਸਾਨੂੰ ਟਾਈਮ ਦਿੱਤਾ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਇੱਕ ਵਾਰੀ ਤੁਹਾਨੂੰ ਫਿਰ ਤਸਵੀਰਾਂ ਦਿਖਾ ਦਈਏ, ਇਹ ਬਰਗਾੜੀ ਦੀਆਂ ਤਸਵੀਰਾਂ ਨੇ। ਜੇ ਰੱਖਣ ਤੋਂ ਪਹਿਲਾਂ ਹੀ, ਜਾਣੀ ਕਿ ਨੀਂਹ ਪੱਥਰ ਰੱਖਣ ਤੋਂ ਪਹਿਲਾਂ ਕਿਸੇ ਸ਼ਰਾਰਤੀ ਅਨਸਰ ਨੇ ਇਹ ਜਿਹੜਾ ਨੀਂਹ ਪੱਥਰ ਰੱਖਿਆ ਸੀ ਉਸ ਨੂੰ ਤੋੜਤਾ, ਚਕਨਾਚੂਰ ਕਰਤਾ। ਦੂਸਰੇ ਪਾਸੇ ਦਿਖਾ ਦਈਏ, ਤੁਹਾਨੂੰ ਤਸਵੀਰਾਂ ਦਿਖਾਉਂਦੇ ਆ, ਜਿਹੜਾ ਇਹ ਛੱਪੜ ਆ, ਬਾਈ ਛੱਪੜ ਦੀ ਗੱਲ ਕਰਦਾ ਸੀ, ਜਿਹੜਾ ਖੂਬਸੂਰਤ ਇੱਥੇ ਅਸੀਂ ਪਾਰਕ ਬਣਾਉਣਾ ਹੈ। ਇੱਧਰਲੇ ਪਾਸੇ ਤੁਹਾਨੂੰ ਦਿਖਾ ਦਈਏ, ਇੱਕ ਪਾਸੇ ਡੇਰਾ, ਇੱਧਰਲੇ ਪਾਸੇ ਤੁਹਾਨੂੰ ਦਿਖਾਈਏ, ਇੱਧਰਲੇ ਪਾਸੇ ਤੁਸੀਂ ਦੇਖ ਰਹੇ ਹੋ ਇਹ ਡੇਰੇ ਦੀਆਂ ਤਸਵੀਰਾਂ ਨੇ। ਦੂਸਰੇ ਪਾਸੇ ਦਿਖਾ ਦਈਏ ਤੁਹਾਨੂੰ ਇੱਧਰ ਮੰਦਿਰ ਦੀਆਂ ਤਸਵੀਰਾਂ, ਇੱਧਰ ਮੰਦਿਰ ਹੈ। ਇੱਧਰਲੇ ਪਾਸੇ ਤੁਸੀਂ ਜਿਹੜੀ ਤਸਵੀਰ ਵੇਖ ਰਹੇ ਹੋ, ਇਹ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਚਰਨ ਛੋਹ ਪ੍ਰਾਪਤ ਧਰਤੀ ਪਿੰਡ ਬਰਗਾੜੀ ਦੇ ਪਿਛਲੇ ਪਾਸੇ ਤੁਸੀਂ ਵੇਖੋ ਇਤਿਹਾਸਕ ਗੁਰਦੁਆਰਾ, ਗੰਦਗੀ ਦੇ ਪਿੱਛੇ ਪਾਸੇ ਜਿਹੜਾ ਛੱਪੜ ਹੈ, ਸੀਵਰੇਜ ਵਾਲਾ ਪਾਣੀ ਇਹਦੇ ਵਿੱਚ ਹੈ, ਜਾਣੀ ਕਿ ਇਹਦੀ ਪਾਈਪਲਾਈਨ ਦਾ ਉਦਘਾਟਨ ਇੱਥੋਂ ਦੇ ਮਾਣਯੋਗ ਐਮਐਲਏ ਸਾਹਿਬ ਨੇ ਉਦਘਾਟਨ ਕੀਤਾ। ਉਹ ਛੱਪੜ ਜਿਹੜਾ ਗੰਦਗੀ ਲੋਕਾਂ ਨੂੰ ਗੰਦਗੀ ਬਹੁਤ ਜ਼ਿਆਦਾ ਜਿਹਦੇ ਵਿੱਚ ਉਸ ਦੇ ਪਾਈਪਲਾਈਨ ਦਾ ਉਦਘਾਟਨ ਕੀਤਾ ਤੇ ਉਹਦਾ ਉਦਘਾਟਨ ਕਰਨ ਤੋਂ ਪਹਿਲਾਂ ਹੀ ਜਾਣੀ ਕਿ ਲੋਕਾਂ ਨੇ ਪੱਥਰ ਨੀਂਹ ਪੱਥਰ ਜਿਹੜਾ ਰੱਖਿਆ ਸੀ ਉਹ ਤੋੜ ਦਿੱਤਾ।